ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ। ਤੇ karan aujla ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਫੇਮ ਤੇ ਨਾਮ ਕਮਾਇਆ ਹੋਇਆ ਹੈ। ਉਹ ਵੀ ਪੂਰੇ ਵਰਲਡ ਦੇ ਵਿੱਚ ਫੇਮਸ ਨੇ, ਲੋਕ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੁਣਦੇ ਨੇ। ਤੇ ਅੱਜ ਆਪਾਂ ਦੋਨਾਂ ਦਾ ਜਿਹੜਾ ਕੰਪੈਰੀਜ਼ਨ ਕਰਾਂਗੇ ਕਿ ਲੋਕ ਜਿਹੜਾ diljit dosanjh ਨੂੰ ਪਸੰਦ ਕਰਦੇ ਨੇ ਜਾਂ karan aujla ਨੂੰ। ਤੇ ਸਾਡੇ ਨਾਲ ਕੁਝ ਜਾਂ ਆਪਾਂ ਕਹਿ ਸਕਦੇ ਆ ਕੁਝ ਯੰਗਸਟਰ ਹੀ ਆਪਾਂ ਕਹਿ ਸਕਦੇ, because because ਇਹਨਾਂ ਦੀ ਜਿਹੜੀ ਥਿੰਕਿੰਗ ਆ ਬਹੁਤ ਜ਼ਿਆਦਾ ਵਧੀਆ। ਤਾਂ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਾਂਗੇ ਕਿ ਇਹ ਕਿਹੜੇ ਸਿੰਗਰ ਆ ਜਿਹੜੇ ਕਿ ਸੁਣਨਾ ਪਸੰਦ ਕਰਦੇ ਤੇ ਗੱਲ ਕਰਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਮੈਡਮ ਜੀ, ਠੀਕ ਹੈ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਗਾਇਕੀ ਦਾ ਸ਼ੌਂਕ ਰੱਖਦੇ ਹੋ?
ਬਿਲਕੁਲ ਰੱਖਦੇ ਮੈਡਮ ਜੀ।
ਕੀ ਬਾਤ ਹੈ। ਅੱਛਾ, ਸਿੰਗਰ ਦੀ ਆਪਾਂ ਗੱਲ ਕਰੀਏ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਕਿਹੜਾ ਸਿੰਗਰ ਆ ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਤੇ ਪਸੰਦ ਆਉਂਦਾ ਉਹਦੀ ਗਾਇਕੀ?
ਦੋ ਹੀ ਆ ਕਿਹੜੇ ਦ- diljit dosanjh ਜੀ ਆ ਕਿਹੜੇ ਹੋ ਗਏ ਸੀ ਅੰਬਾਨੀ ਦੇ ਵਿਆਹ ਤੇ, ਕਿੰਨਾ ਵੀਹ ਮਿੰਟ ਦੇ ਲਿੱਤੇ ਸੀ ਚਾਰ ਪੰਜ ਕਰੋੜ ਰੁਪਈਆ ਵੀਹ ਮਿੰਟ ਦਾ।
ਜੀ ਜੀ।
ਉਹਨਾਂ ਦਾ ਹੀ ਨਾਮ ਹੈ ਮੈਡਮ ਸਭ ਤੋਂ ਜ਼ਿਆਦਾ ਤਾਂ।
ਕਿਹੜੀ ਗਾਇਕੀ ਹੈ, ਕਿਹੜਾ ਗੀਤ ਹੈ ਜੋ ਸਭ ਤੋਂ ਜ਼ਿਆਦਾ ਸੁਣਦੇ ਹੋ ਉਹਨਾਂ ਦਾ?
ਉਹਨਾਂ ਸਾਰੇ ਗਾ- ਗੀਤ ਹੀ ਸੁਣਨ ਵਾਲੇ ਉਹਨਾਂ ਦੇ। ਕਿਹੜਾ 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 ਨਾਮ ਨਾਮ ਦੱਸੀ ਤੁਹਾਨੂੰ ਉਹਨਾਂ ਦਾ।
ਲੱਗਦਾ ਵੀ ਪੰਜਾਬ ਦਾ ਨਾਮ ਬਿਲ ਬਹੁਤ ਜ਼ਿਆਦਾ ਅੱਗੇ ਵਧ ਰਿਹਾ ਸਿਰਫ ਗਾਇਕਾ ਕਰਕੇ।
ਬਿਲਕੁਲ ਸਹੀ ਗੱਲ ਕਹੀ ਤੁਸੀਂ, ਇਹ ਬਿਲਕੁਲ ਰੋਸ਼ਨ ਹੀ ਪੰਜਾਬ ਗੀਤਾਂ ਕਾਰਨ ਹੀ ਹੋਇਆ, ਪੰਜਾਬੀ ਗੀਤਾਂ ਕਾਰਨ।
ਬਿਲਕੁਲ। ਤੇ ਪ- ਪੁਰਾਣੀ ਗਾਇਕੀ ਨੂੰ ਤੇ ਅੱਜ ਦੀ ਗਾਇਕੀ ਨੂੰ ਜੇਕਰ ਕੰਪੇਅਰ ਕਰੀਏ, ਕੀ ਲੱਗਦਾ diljit dosanjh ਪੁਰਾਣੀ ਗਾਇਕੀ ਵਰਗੇ ਗਾਉਂਦੇ ਨੇ?
ਮੈਂ ਨਾ ਉਹ ਪਿਛਲੇ ਕਿਹੜੇ ਹੈਗੇ ਸੀ ਐਕਟਰ, ਪੁਰਾਣੇ ਮਾਹੌਲ ਸੀ। ਹੁਣ ਸ਼ੋਲੇ ਪਿਕਚਰ ਸੀ ਕਿਵੇਂ ਉਹ ਲ- ਅਮਿਤਾਭ ਬੱਚਨ ਨੇ ਲੱਖ ਰੁਪਏ ਲਿੱਤਾ ਸੀ, ਧਰਮਿੰਦਰ ਜੀ ਨੇ ਡੇਢ ਲੱਖ ਰੁਪਏ ਲਿੱਤਾ ਸੀ।
ਜੀ ਜੀ
ਹੁਣ ਦ- diljit dosanjh ਜੀ ਆ ਜਿਹੜਾ ਵੀਹ ਮਿੰਟ ਦੇ ਪੰਜ ਕਰੋੜ ਰੁਪਏ ਲੈਂਦੇ ਪਏ।
ਬਿਲਕੁਲ। ਤੇ karan aujla ਬਾਰੇ ਕੀ ਕਹਿਣਾ ਚਾਹੋਗੇ?
karan aujla ਅਸੀਂ ਨਾਮ ਨਹੀਂ ਸੁਣਿਆ ਕਦੇ, ਕਿੱਡੀ ਏਜ ਹੈ ਸਾਡੀ, ਨਹੀਂ ਨਾਮ ਨਹੀਂ ਸੁਣਿਆ ਉਹਨਾਂ ਦਾ।
ਨਹੀਂ ਨਹੀਂ ਸੁਣਿਆ। ਤੇ ਅਹ, ਸਭ ਤੋਂ ਜ਼ਿਆਦਾ ਮਤਲਬ diljit dosanjh ਦੇ ਫੈਨ ਹੋ।
diljit dosanjh।
ਅੱਛਾ, ਅਹ, ਪਹਿਲਾਂ ਤਾਂ ਇਹ ਦੱਸੋ ਕਿਹੜੀ ਕਲਾਸ 'ਚ ਹੋ ਤੁਸੀਂ?
ਸਿਕਸਥ।
ਤੁਸੀਂ?
ਥਰਡ।
ਥਰਡ। ਛੁੱਟੀਆਂ ਚੱਲ ਰਹੀਆਂ ਨੇ, ਇੰਜੋਏ ਕਰ ਰਹੇ ਹੋ?
ਹਾਂਜੀ।
ਨਾਨੀ ਘਰ ਗਏ ਸੀਗੇ?
ਹਾਂਜੀ।
ਅੱਛਾ, ਤੇ ਅੱਛਾ ਇਹ ਦੱਸੋ, ਤੁਸੀਂ ਸਿੰਗਿੰਗ ਸੁਣਦੇ ਹੋ, ਗਾਣੇ ਸੁਣਦੇ ਹੋ?
ਹਾਂਜੀ।
ਕਿਹਦੇ ਸੁਣਦੇ ਹੋ?
karan aujla।
karan aujla, ਕੀ ਬਾਤ ਹੈ। ਕਿੰਨੇ ਵੱਡੇ ਫੈਨ ਹੋ ਉਹਨਾਂ ਦੇ?
ਬਹੁਤ ਵੱਡੇ ਫੈਨ।
ਬਹੁਤ ਵੱਡੇ। ਜੀ, ਸਭ ਤੋਂ ਪਹਿਲਾਂ karan aujla ਤੁਹਾਨੂੰ ਮਿਲੇ, ਦਿਖੇ ਤਾਂ ਸਭ ਤੋਂ ਪਹਿਲਾਂ ਕੀ ਉਹਨਾਂ ਨੂੰ ਦੱਸੋਗੇ, ਕੀ ਸੁਣਾਓਗੇ?
ਸੌਂਗ।
ਕਿਹੜਾ Song?
ਚਿੱਟਾ ਕੁੜਤਾ ਲਬੇੜਿਆ ਤੂੰ ਖੂਨ ਨਾਲ ਵੇ।
ਇੱਕ ਵਾਰੀ ਸੁਣਾਓਗੇ? ਪੂਰੀ ਉੱਚੀ ਆਵਾਜ਼ ਦੇ ਵਿੱਚ ਸੁਣਾਉਣਾ ਹੈ,
ਚਿੱਟਾ ਕੁੜਤਾ ਲਬੇੜਿਆ ਤੂੰ ਖੂਨ ਨਾਲ ਵੇ, ਅੱਜ ਫਿਰ ਕਿਹਦੇ ਨਾਲ ਕਹਿ ਕੇ ਆ ਗਿਆ, ਚਿੱਟਾ ਕੁੜਤਾ ਲਬੇੜਿਆ ਤੂੰ ਖੂਨ ਨਾਲ ਵੇ।
ਉੱਚੀ ਬੋਲ ਸੁਣਾ ਦਿਓ।
ਚਿੱਟਾ ਕੁੜਤਾ ਲਬੇੜਿਆ ਤੂੰ ਖੂਨ ਨਾਲ ਵੇ, ਮੈਂ ਡਾਕੂ ਇੱਕ ਨੰਬਰ ਦਾ ਆਇਆ, ਇੱਕ ਜੀਪ ਦੇਖੇ ਉਹ ਖੋਹ ਲੈਂਦਾ।
ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ। ਤੇ karan aujla ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਫੇਮ ਤੇ ਨਾਮ ਕਮਾਇਆ ਹੋਇਆ ਹੈ। ਉਹ ਵੀ ਪੂਰੇ ਵਰਲਡ ਦੇ ਵਿੱਚ ਫੇਮਸ ਨੇ, ਲੋਕ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੁਣਦੇ ਨੇ। ਤੇ ਅੱਜ ਆਪਾਂ ਦੋਨਾਂ ਦਾ ਜਿਹੜਾ ਕੰਪੈਰੀਜ਼ਨ ਕਰਾਂਗੇ ਕਿ ਲੋਕ ਜਿਹੜਾ diljit dosanjh ਨੂੰ ਪਸੰਦ ਕਰਦੇ ਨੇ ਜਾਂ karan aujla ਨੂੰ। ਤੇ ਸਾਡੇ ਨਾਲ ਕੁਝ ਜਾਂ ਆਪਾਂ ਕਹਿ ਸਕਦੇ ਆ ਕੁਝ ਯੰਗਸਟਰ ਹੀ ਆਪਾਂ ਕਹਿ ਸਕਦੇ, because because ਇਹਨਾਂ ਦੀ ਜਿਹੜੀ ਥਿੰਕਿੰਗ ਆ ਬਹੁਤ ਜ਼ਿਆਦਾ ਵਧੀਆ। ਤਾਂ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਾਂਗੇ ਕਿ ਇਹ ਕਿਹੜੇ ਸਿੰਗਰ ਆ ਜਿਹੜੇ ਕਿ ਸੁਣਨਾ ਪਸੰਦ ਕਰਦੇ ਤੇ ਗੱਲ ਕਰਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਮੈਡਮ ਜੀ, ਠੀਕ ਹੈ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਗਾਇਕੀ ਦਾ ਸ਼ੌਂਕ ਰੱਖਦੇ ਹੋ?
ਬਿਲਕੁਲ ਰੱਖਦੇ ਮੈਡਮ ਜੀ।
ਕੀ ਬਾਤ ਹੈ। ਅੱਛਾ, ਸਿੰਗਰ ਦੀ ਆਪਾਂ ਗੱਲ ਕਰੀਏ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਕਿਹੜਾ ਸਿੰਗਰ ਆ ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਤੇ ਪਸੰਦ ਆਉਂਦਾ ਉਹਦੀ ਗਾਇਕੀ?
ਦੋ ਹੀ ਆ ਕਿਹੜੇ ਦ- diljit dosanjh ਜੀ ਆ, ਕਿਹੜੇ ਉਹ ਗਏ ਸੀ ਅੰਬਾਨੀ ਦੇ ਵਿਆਹ ਤੇ, ਕਿੰਨੇ ਵੀਹ ਮਿੰਟ ਦੇ ਲਿੱਤੇ ਸੀ ਚਾਰ ਪੰਜ ਕਰੋੜ ਰੁਪਈਆ ਵੀਹ ਮਿੰਟ ਦਾ।
ਜੀ। ਜੀ।
ਉਹਨਾਂ ਦਾ ਹੀ ਨਾਮ ਹੈ ਮੈਡਮ ਸਭ ਤੋਂ ਜ਼ਿਆਦਾ ਤਾਂ।